ਆਮ ਆਦਮੀ ਪਾਰਟੀ ਦੇ ਝਾੜੂ ਦੇ ਹੂੰਝੇ ਤੇ ਕਾਂਗਰਸ ਲਾਈ ਖੂੰਜੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਲਵਦੀਪ ਬੈਂਸ ਤੇ ਤੁਸੀਂ ਦੇਖ ਰਹੇ ਹੋ ਯੰਗ ਪੰਜਾਬੀ ਤੇ ਮੈਂ ਗੱਲ ਕਰ ਰਿਹਾ ਜੀ ਲੁਧਿਆਣਾ ਪੱਛਮੀ ਚੋਣ ਦੀ। ਆਖਰਕਾਰ ਜਿਹੜਾ ਰੇੜਕਾ ਸੀ ਲੁਧਿਆਣਾ ਪੱਛਮੀ ਦੇ ਵਿੱਚ ਚੱਲ ਰਿਹਾ, ਚਾਰ ਪਾਰਟੀਆਂ ਮੈਦਾਨ ਵਿੱਚ ਉਤਰੀਆਂ ਸਨ ਔਰ ਅੱਜ ਜਿਹੜਾ ਕਿਲ੍ਹਾ ਆ ਉਹ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਨੇ ਜਿੱਤ ਲਿਆ ਹੈ। ਸੰਜੀਵ ਅਰੋੜਾ ਤਕਰੀਬਨ ਤਕਰੀਬਨ 35,000 ਵੋਟਾਂ ਦੇ ਨਾਲ ਉੱਥੇ ਜੇਤੂ ਰਹੇ ਨੇ। ਉਹਨਾਂ ਨੇ ਇੱਕ ਵਾਰ ਫਿਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਨੂੰ ਕਰੀਬ 10,000 ਵੋਟਾਂ ਦੇ ਨਾਲ ਹਰਾ ਦਿੱਤਾ ਆ। ਇੱਧਰ ਆਮ ਆਦਮੀ ਪਾਰਟੀ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਪੰਜਾਬ ਦੇ ਪ੍ਰਧਾਨ ਆਪ ਦੇ ਅਮਨ ਅਰੋੜਾ ਜੀ ਕਹਿੰਦੇ ਨੇ ਕਿ ਇਸ ਜਿੱਤ ਦਾ ਸਿਹਰਾ ਜਿਹੜਾ ਆ ਉਹ ਭਗਵੰਤ ਸਿੰਘ ਮਾਨ, ਯਾਨੀ ਕਿ ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਕਾਰਜ ਸ਼ੈਲੀ, ਵਰਕਰਾਂ ਦੀ ਕੀਤੀ ਹੋਈ ਮਿਹਨਤ ਔਰ ਜਿਹੜੇ ਪਾਰਟੀ ਦੇ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ, ਉਹਨਾਂ ਦੀ ਸੋਚ ਨੂੰ ਜਾਂਦਾ ਆ। ਉਧਰ ਕਾਂਗਰਸ ਪਾਰਟੀ ਨੇ ਆਪਣੀ ਹਾਰ ਨੂੰ ਮੰਨ ਲਿਆ ਏ। ਉਧਰ ਭਾਰਤ ਭੂਸ਼ਣ ਆਸ਼ੂ ਕਹਿੰਦੇ ਨੇ ਕਿ ਜਿਹੜੀ ਹਾਰ ਹੋਈ ਹੈ ਮੈਂ ਉਹਦੀ ਜ਼ਿੰਮੇਵਾਰੀ ਲੈਂਦਾ ਹਾਂ, ਕਿਉਂਕਿ ਇਹ ਜ਼ਿੰਮੇਵਾਰੀ ਮੇਰੀ ਸੀ, ਮੈਂ ਚੋਣ ਲੜ ਰਿਹਾ ਸੀ, ਪਰ ਪਾਰਟੀ ਨੇ ਮੇਰਾ ਪੂਰਾ ਸਾਥ ਦਿੱਤਾ ਹੈ। ਉਧਰ ਭਾਜਪਾ ਦੀ ਗੱਲ ਕਰੀਏ ਤਾਂ ਭਾਜਪਾ ਵੀ ਕਰੀਬਨ 20,000 ਤੋਂ ਪਲੱਸ ਵੋਟਾਂ ਹਾਸਲ ਕਰਨ ਦੇ ਵਿੱਚ ਕਾਮਯਾਬ ਰਹੀ ਹੈ। ਉਧਰ ਅਕਾਲੀ ਦਲ ਦੀ ਕਰੀਏ ਤਕਰੀਬਨ 10,000 ਤੋਂ ਪਲੱਸ ਵੋਟਾਂ ਜਿਹੜੀਆਂ ਅਕਾਲੀ ਦਲ ਵੀ ਇਸ ਚੋਣ ਦੇ ਵਿੱਚ ਹਾਸਲ ਕਰ ਗਿਆ ਹੈ। ਗੱਲ ਕਰ ਰਹੇ ਸੀ ਆਪਾਂ ਕਿ ਆਮ ਆਦਮੀ ਪਾਰਟੀ ਦਾ ਝਾੜੂ ਜਿਹੜਾ ਉਹ ਫਿਰ ਗਿਆ ਹੈ ਤੇ ਕਾਂਗਰਸ ਖੂੰਜੇ ਲੱਗ ਗਈ ਹੈ। ਕਾਂਗਰਸ ਖੂੰਜੇ ਕਿਉਂ ਲੱਗੀ? ਕਾਂਗਰਸ ਨੇ ਆਪਣੀ ਹਾਰ ਤਾਂ ਮਨਜ਼ੂਰ ਕਰ ਲਈ ਹੈ, ਪਰ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੇ ਜਿਹੜੇ ਲੀਡਰ ਨੇ ਉਹ ਆਪਣੀ ਇਸ ਹਾਰ ਦੇ ਪਿਛਲੇ ਕਾਰਨਾਂ ਨੂੰ ਲੁਕਾਉਣ ਨੂੰ ਫਿਰਦੇ ਨੇ। ਕਾਰਨ ਕੁਝ ਵੀ ਹੋਣ, ਇਸ ਵੇਲੇ ਜੋ ਸੱਤਾਧਾਰੀ ਪਾਰਟੀ ਹੈ ਉਹ ਆਮ ਆਦਮੀ ਪਾਰਟੀ ਜਿੱਤ ਚੁੱਕੀ ਹੈ ਔਰ ਕਾਂਗਰਸ ਪਾਰਟੀ ਦਾ ਉਮੀਦਵਾਰ ਹਾਰ ਗਿਆ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਭਾਰਤ ਭੂਸ਼ਣ ਆਸ਼ੂ ਨੇ ਮੰਨਿਆ ਕਿ ਉਹ ਇਸ ਦੀ ਜ਼ਿੰਮੇਵਾਰੀ ਲੈਂਦੇ ਨੇ, ਪਰ ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਜਿਹੜੀ ਆਪਸੀ ਪਾਟੋ ਝਾੜ ਚੱਲਣ ਡਈ ਹੈ ਕਾਂਗਰਸ ਦੀ, ਦੋ ਧੜਿਆਂ ਵਿੱਚ ਵੰਡੀ ਹੋਈ ਹੈ, ਤੇ ਉਸ ਦੇ ਵਿੱਚ ਰਾਣਾ ਗੁਰਜੀਤ ਸਿੰਘ ਹੋਣੀ, ਭਾਰਤ ਭੂਸ਼ਣ ਆਸ਼ੂ ਔਰ ਸਾਡੇ ਜਲੰਧਰ ਕੈਂਟ ਤੋਂ ਵਿਧਾਇਕ ਪ੍ਰਗਟ ਸਿੰਘ ਹੋਰੀ ਉਹ ਬਚਦੇ ਹੀ ਨਜ਼ਰ ਆਏ। ਗੱਲਾਂ ਗੋਲਮੋਲ ਕਰਦੇ ਰਹੇ ਕਿ ਅਸੀਂ ਹਾਰ ਕੇ ਵੀ ਜਿੱਤ ਗਏ ਹਾਂ ਔਰ ਜਿਹੜੀ ਸੱਤਾਧਾਰੀ ਪਾਰਟੀ ਹੈ ਉਹ ਜਿੱਤ ਕੇ ਵੀ ਹਾਰ ਗਈ ਹੈ। ਖੈਰ, ਕਾਰਨ ਕੁਝ ਵੀ ਹੋਣ, ਪਰ ਇਸ ਇਲੈਕਸ਼ਨ ਵਿੱਚ ਇਹ ਸਾਫ਼ ਨਜ਼ਰ ਆਇਆ ਕਿ ਕਾਂਗਰਸ ਪਾਰਟੀ ਸਾਰੇ ਮੰਚਾਂ ਤੇ ਜਿੰਨੀ ਵਾਰੀ ਮਰਜ਼ੀ ਇੱਕ ਦੂਜੇ ਦੇ ਹੱਥ ਫੜ ਕੇ ਬਾਹਾਂ ਉੱਚੀਆਂ ਕਰ ਲੈਣ, ਲੋਕਾਂ ਨੂੰ ਦਿਖਾਉਣ ਨੂੰ ਜੋ ਮਰਜ਼ੀ ਕਰ ਲੈਣ, ਪਰ ਕਾਂਗਰਸ ਦੀ ਅਸਲ ਹਾਰ ਉਹਨਾਂ ਦੀ ਆਪਸੀ ਪਾਟੋ ਧਾੜ ਹੋਣ ਕਰਕੇ ਹੋਈ ਹੈ, ਕਿਉਂਕਿ ਕਾਂਗਰਸ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਹੋਣੀ ਇੱਕ ਪਾਸੇ ਸਨ, ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਚੰਨੀ ਹੋਣੀ, ਰਾਣਾ ਗੁਰਜੀਤ ਸਿੰਘ ਹੋਣੀ, ਜਲੰਧਰ ਕੈਂਟ ਦੇ ਵਿਧਾਇਕ ਪ੍ਰਗਟ ਸਿੰਘ ਹੋਣੀ, ਇਹ ਸਾਰਾ ਧੜਾ ਇੱਕ ਪਾਸੇ ਸੀ। ਜੇ ਕਿਤੇ ਸਾਰੀ ਕਾਂਗਰਸ ਪਾਰਟੀ ਪੰਜਾਬ ਦੀ ਇਕੱਠੀ ਹੋ ਕੇ ਇੱਕ ਜਗ੍ਹਾ ਜ਼ੋਰ ਲਾਉਂਦੀ ਤੇ ਮੈਨੂੰ ਉਮੀਦ ਹੈ ਕਿ ਅੱਜ ਜਿਹੜੇ ਢੋਲ ਆਮ ਆਦਮੀ ਪਾਰਟੀ ਦੇ ਖੇਮੇ ਵਿੱਚ ਵੱਜ ਰਹੇ ਨੇ ਉਹ ਕਾਂਗਰਸ ਪਾਰਟੀ ਦੇ ਖੇਮੇ ਵਿੱਚ ਵੱਜਣੇ ਸੀ। ਕਾਂਗਰਸੀ ਲੀਡਰ ਜਿਸ ਤਰ੍ਹਾਂ ਨਾਲ ਪਾਰਟੀ ਨੂੰ ਕਹਿ ਰਹੇ ਨੇ ਕਿ ਧੱਕਾ ਕੀਤਾ ਹੈ ਪੁਲਿਸ ਨੇ, ਤਾਂ ਜਿੱਤੀ ਹੈ ਆਮ ਆਦਮੀ ਪਾਰਟੀ। ਦੋਸਤੋ, ਜੇਕਰ ਕਿਤੇ ਕਾਂਗਰਸ ਜਿੱਤੀ ਹੁੰਦੀ ਤਾਂ ਇਹਨਾਂ ਨੇ ਕਹਿਣਾ ਸੀਗਾ ਕਿ ਦੇਖਿਆ, ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਸ਼ੀਸ਼ਾ ਵਿਖਾਤਾ ਏ, 2027 ਦੇ ਵਿੱਚ ਪੰਜਾਬ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਆਧਾਰ ਨਹੀਂ ਰਹਿਣਾ ਹੈ। ਫਿਲਹਾਲ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਉਹ ਹੁਣ ਦੂਸਰ ਹੋ ਚੁੱਕੀਆਂ ਨੇ। ਹਾਲ ਦੀ ਘੜੀ ਆਮ ਆਦਮੀ ਪਾਰਟੀ ਜਿੱਤ ਚੁੱਕੀ ਹੈ ਔਰ ਅਸੀਂ ਵੀ ਯੰਗ ਪੰਜਾਬੀ ਦੀ ਟੀਮ ਵੱਲੋਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਔਰ ਸੰਜੀਵ ਅਰੋੜਾ ਨੂੰ ਔਰ ਜਿੰਨੇ ਪਾਰਟੀ ਵਰਕਰਾਂ ਨੇ ਮਿਹਨਤ ਕੀਤੀ ਹੈ, ਅੱਜ ਫਤਿਹ ਹਾਸਲ ਕੀਤੀ ਹੈ, ਲੋਕਾਂ ਨੇ ਜਿੱਤ ਦਾ ਫਤਵਾ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਦਿੱਤਾ ਹੈ, ਉਹਨਾਂ ਨੂੰ ਵਧਾਈ ਦਿੰਦੇ ਆ ਤੇ ਉਮੀਦ ਕਰਦੇ ਆ ਕਿ ਨਵੇਂ ਚੁਣੇ ਗਏ ਵਿਧਾਇਕ ਲੋਕ ਹਿੱਤ, ਲੋਕਾਂ ਦੇ ਭਲੇ ਲਈ ਕੰਮ ਕਰਨਗੇ ਔਰ ਲੁਧਿਆਣਾ ਨੂੰ ਵਿਕਾਸ ਦੇ ਰਾਹ ਤੇ ਲੈ ਕੇ ਜਾਣਗੇ। ਸਤਿ ਸ਼੍ਰੀ ਅਕਾਲ।